ਆ ਜਰਨੈਲ ਸਿੰਘ ਪਿੰਡਰਾਵਾਲਾ ਕੌਮ ਦੀ ਲੜਾਈ ਲੜਨ ਵਾਲਾ ਪੰਜਾਬ ਦੀ ਲੜਾਈ ਲੜਨ ਵਾਲਾ ਹੁਣ ਸਾਰਿਆਂ ਨੂੰ ਯਾਦ ਆਇਆ ਆਓ ਸੁਣੋ ਜੀ ਕਿਸੇ ਨੇ ਪਿੰਡਰਾਵਾਲਾ ਜੀ ਨਹੀਂ ਬੜਨਾ ਸਾਡੇ ਹੱਕਾਂ ਦਾ ਰਖਵਾਲਾ ਜੀ ਨਹੀਂ ਬੜਨਾ ਕਿਸੇ ਇਹਨੇ ਪਿੰਡਰਾਵਾਲਾ ਜੀ ਨਹੀਂ ਬੜਨਾ ਸਾਡੇ ਹੱਕਾਂ ਦਾ ਰਖ ਕਹਿੰਦਾ ਜੇ ਉਹ ਅਤਵਾਦੀ ਦੂਜਾ ਕਹਿੰਦਾ ਸੀ ਵਖਵਾਦੀ ਦੂਜਾ ਕਹਿੰਦਾ ਸੀ ਵਖਵਾਦੀ ਅਸਲ ਵਿੱਚ ਸੀ ਉਹ ਸਤਵਾਦੀ ਦੁਨੀਆ ਨਾਲੋਂ ਨੂਰ ਅੱਲਾਹ ਜੇ ਨਹੀਂ ਬਣਨਾ ਕਿਸੇ ਨ ਪਿੰਡਰਾਵਾਂ ਵਾਲਾ ਜੇ ਨਹੀਂ ਬਣਨਾ ਹਰ ਵੇਲੇ ਹੀ ਬਾਣੀ ਪੜਦੇ ਹਰ ਵੇਲੇ ਅਸੀਂ ਬਾਣੀ ਪੜਦੇ ਝੁੱਠਿਆਂ ਦੇ ਚੱਕ ਦਿੱਤੇ ਪੜਦੇ ਝੁੱਠਿਆਂ ਦੇ ਚੱਕ ਦਿੱਤੇ ਪੜਦੇ ਚਾਤਰ ਕਦੇ ਨਾ ਮੂਰੇ ਖੜਦੇ ਜਿਨ੍ਹਾਂ ਦਾ ਦਿਲ ਸੀ ਕਾਲਜ ਨਹੀਂ ਬਣਨਾ ਸਾਡੇ ਹਕਾਕ ਜੇ ਤਾਈਓ ਤਾਂ ਉਹਨੂੰ ਦੁਨੀਆ ਪੂਜੇ ਤਾਈਓ ਤਾਂ ਉਹਨੂੰ ਦੁਨੀਆ ਪੂਜੇ ਪਰਿਆਈਆਂ ਨੂੰ ਲਾ ਕੇ ਖੁੰਝੇ ਤੇ ਸੱਚ ਦਾ ਕਰੇ ਉਜਾਲਾ ਜੇ ਨਹੀਂ ਬੰਨਾ ਕਿਸੇ ਨੇ ਪਿੰਡਰਾ ਵਾਲਾ ਜੇ ਨਹੀਂ ਬੱਸਾਂ ਗੱਡੀਆਂ ਦੇ ਵਿੱਚ ਕਾਰਾਂ ਗੱਲਾਂ ਹੁੰਦੀਆਂ ਵਿੱਚ ਬੁਝਾਰਾਂ ਟਕਸਾਲੀ ਪੰਥ ਨਰਾਲਾ ਜੇ ਨਹੀਂ ਬਣਨਾ ਕਿਸੇ ਨੇ ਪਿੰਡਰਾ ਵਾਲਾ ਦੇ ਨਹੀਂ ਬਣਨਾ ਪੰਢੀ ਜੋ ਫੇਰ ਨ ਝੁੱਠੀ ਮਾਲ ਸੇ ਨੰ ਪਿੰਡਰਾ ਵਾਲਾ ਦੇ ਐ ਬਣਨਾ ਜਦੋਂ ਪਰਖ ਦੀਆਂ ਘੜੀਆਂ ਆਈਆਂ ਜਦੋਂ ਪਰਖ ਦੀਆਂ ਘੜੀਆਂ ਆਈਆਂ ਲੀਟਰ ਤੁਰ ਗਿਆ ਪਾਜਦਾਈਆਂ ਲੀਟਰ ਤੁਰ ਗਿਆ ਪਾਜਦਾਈਆਂ ਭੱਜਿਆਂ ਨੂੰ ਨਾ ਸ਼ਰਮ ਆਇਆ ਤੇ ਕਰਗਾ ਕਾਲਾ ਸਿਪਾਹੀ ਸਿੱਖ ਵਿਖੜੇ ਆ ਹੋ ਆਖਰ ਜੋ ਦੇ ਸੰਤ ਸਿਪਾਹੀ ਆਖਰ ਜੋ ਦੇ ਸੰਤ ਸਿਪਾਹੀ ਵਿਖੜੇ ਪੈਂਡੇ ਦੇ ਜੋ ਰਾਹੀ ਵਿਖੜੇ ਪੈਂਡੇ ਦੇ ਜੋ ਰਾਹੀ ਸਿੱਖੀ ਸਵਾਸਾ ਸੰਗ ਨਿਵਾਹੀ सॾे हक़ रखो आहे